ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਟੌਪ ਦੀਆਂ ਪੰਜ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਸੰਧੂ ਡੇਅਰੀ ਫਾਰਮ ਚੋਂ ਬਾਈ ਵੀਡੀਓ ਬਣਾ ਰਹੇ ਆ ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਧਰਮਿੰਦਰ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਾਈ ਠੀਕ ਠਾਕ ਜੀ, ਵਧੀਆ ਚੜ੍ਹਦੀ ਕਲਾ ਜੀ। ਹਾਂਜੀ ਬਾਈ, ਵਧੀਆ ਚੱਲਦਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਬਾਈ ਆਪਣੇ।
ਮੋਬਾਈਲ ਨੰਬਰ ਬੋਲ।
62802 ਜੀ 18644 ਜੀ।
ਠੀਕ ਹੈ ਬਾਈ। ਪੰਜ ਵੱਛੀਆਂ ਨੇ?
ਹਾਂ ਬਾਈ, ਪੰਜ ਵੱਛੀਆਂ ਅੱਜ ਦੀ ਚ।
ਠੀਕ ਹੈ। ਇੱਕ ਐਰ ਸ਼ਹਿਰ ਆ?
ਹਾਂ, ਇੱਕ ਐਰ ਸ਼ਹਿਰ ਹੀ ਤੇ ਆਹ ਚਾਰ ਐਚ ਐਫ ਆ ਬਾਈ।
ਠੀਕ ਹੈ ਬਾਈ। ਪਹਿਲੇ ਨੰਬਰ ਵਾਲੀ ਦੀ ਕਿੰਨੀ ਕੁ ਉਮਰ ਆ ਬੱਚੇ ਦੀ?
ਇਹ ਡਾਕਟਰ 4.5 ਮੰਥ ਦਾ ਬੱਚਾ ਹੈਗਾ।
ਠੀਕ ਆ।
ਤੇ ਥਣ ਝੋਲੀ ਦਾ ਬਹੁਤ ਜ਼ਿਆਦਾ ਸਾਫ ਆ ਥੱਲੇ।
ਅੱਛਾ, ਝੋਲੀ ਚੰਗੀ ਆ।
ਲੈ ਦਿਖਾਈ ਦੋ ਪਹਿਲਾਂ ਹੀ। ਥਣ ਗੁਲਾਬੀ ਹੈਗੇ ਚਾਰੇ, ਵਿਖਰੇ ਵਿਖਰੇ ਨੋ ਥਣ ਨੇਗੇ, ਹੋਰ ਛਾਂਗ ਭੋਰਾ ਵੀ ਹੈ ਨੀ ਗੀ।
ਝੋਲੀ ਬਹੁਤ ਚੰਗੀ ਆ। ਸਹੀ ਗੱਲ ਆ। ਠੀਕ ਆ।
ਤੇ ਫੇਸ ਫੂਸ ਬਹੁਤ ਸੋਹਣਾ ਬੱਚੇ ਦਾ।
ਫੇਸ ਬੜਾ ਚੰਗਾ ਹਨਾ।
ਹਾਂਜੀ।
ਸਨੱਖ ਪੁਣਾ ਵੱਛੀ ਦੇ ਵਿੱਚ ਚੰਗਾ, ਉਮਰ ਛੋਟੀ ਆ, 4.5 ਮਹੀਨਿਆਂ ਦੀ ਉਮਰ ਦੱਸੀ ਆ ਬਾਈ ਨੇ। ਤੋਰਾ ਦੇਖੋ ਵੱਛੀ ਦਾ, ਤੋਰਾ ਤਾਰਾ ਚੰਗਾ, ਚੰਗੀ ਆ ਵੱਛੀ, ਸਮੀ ਪਲੀ ਆ ਬਾਈ, ਪ੍ਰਿੰਟ ਪ੍ਰਿੰਟ ਵੀ ਚੰਗਾ।
ਜਾਨ ਜੰਦ ਸੋਹਣੀ ਹੈਗੀ ਡਾਕਟਰ, ਚਮਕ ਚਮਕ ਚੰਗੀ ਹੈਗੀ। ਤੇ ਬਾਕੀ ਮਾਂ ਦਾ ਦੁੱਧ ਬਹੁਤ ਚੰਗਾ ਸੀਗਾ, 28 28 30 30 ਕਿਲੋ ਵਾਲੀਆਂ ਦੀਆਂ ਵੱਛੀਆਂ ਨੇਗੀਆਂ।
ਕਿੰਨਾ ਕੁ ਸੀ ਬਾਈ? ਠੀਕ ਆ ਬਾਈ।
ਹਾਂਜੀ।
ਕਿਹੜੇ ਸੀਮਨ ਦੀ ਆ?
ਹਾਂ, ਇਹ ਡਾਕਟਰ ABS ਦੀ ਹੈਗੀ, ਡਿਟੇਲ ਆਪਣੀ ਲਿਖੀ ਪਈ ਹੈਗੀ ਕਾਪੀ ਤੇ।
ਓਕੇ,
ਹਾਂਜੀ, ਜਿਹੜਾ ਕੋਈ ਵੀਰ ਲਊਗਾ ਆਪਾਂ ਸਾਰੀ ਡਿਟੇਲ ਦੇ ਦਾਂਗੇ ਜੀ।
ਠੀਕ ਆ ਭਰਾ।
ਹਾਂਜੀ ਹਾਂਜੀ।
ਤੇ ਕੀ ਮੁੱਲ ਆ ਜਾਇਜ਼?
ਮੁੱਲ ਡਾਕਟਰ ਦਾ 10,000 ਰੁਪਇਆ ਕਰਦੇ ਆ, 1000 ਰੁਪਇਆ ਮਾਨਤਾਨ ਕਰ ਦਾਂਗੇ ਵਿੱਚੋਂ।
10,000 ਰੁਪਇਆ ਮੁੱਲ ਆ, 1000 ਰੁਪਇਆ ਮਾਨਤਾਨ, ਮੰਨ ਕੇ ਚੱਲੋ 9,000 ਰੁਪਇਆ ਬਾਈ, ਵਿੱਚੋਂ ਮਾਨਤਾਨ ਚਲੋ ਫੇਰ ਵੀ ਹੋ ਜਾਊਗਾ। ਮੁੱਲ ਜਾਇਜ਼ ਆ, ਬੱਚਾ ਚੰਗਾ, ਰੰਗ ਰੂਪ ਚੰਗਾ, ਬਰੀਡ ਚੰਗੀ ਆ, ਮਾਂ ਦਾ ਦੁੱਧ ਚੰਗਾ ਦੱਸਿਆ ਬਾਈ ਨੇ, ਚੰਗੇ ਸੀਮਨ ਦੀ ਆ। ਅੱਗੇ ਭਰਾ 2 ਨੰਬਰ ਨਗੀਨਾ, ਕਿੰਨੀ ਕੁ ਏਜ ਆ ਇਹਦੀ?
ਇਹ ਡਾਕਟਰ 7-7 ਮੰਥ ਦੇ ਬੱਚੇ ਹੈਗੇ ਦੋਵੇਂ।
ਠੀਕ ਆ।
ਹਾਂਜੀ,
7-7 ਮੰਥ ਦੀ ਬਾਈ ਏਜ ਆ ਇਹਨਾਂ ਦੀ। ਪ੍ਰਿੰਟ ਦੇਖੋ, ਪ੍ਰਿੰਟ ਬੜਾ ਚੰਗਾ, ਜੋੜਾ ਦੋਨੇ ਇੱਕੋ ਜਿਹੀਆਂ ਹਨਾ।
ਇੱਕੋ ਹੀ ਨਹੀਂ ਹੈ ਡਾਕਟਰ, ਦੇਖ ਲਓ।
ਕਿਆ ਬਾਤ ਆ। ਫੇਸ ਦੇਖੋ ਦੋਨਾਂ ਦੇ ਕਮਾਲ ਦੇ ਆ ਬਾਈ, ਸਮੀਆਂ ਪਲੀਆਂ ਚੰਗੀਆਂ ਨੇ, ਛੋਟੀ ਉਮਰ ਆ, ਰੰਗ ਰੂਪ ਬਹੁਤ ਚੰਗੇ ਨੇ, ਚੰਗੀਆਂ ਨੇ, ਪੱਧਰ ਨੇ ਵੱਛੀਆਂ, ਝੋਲੀਆਂ ਚੰਗੀਆਂ ਨੇ।
ਝੋਲੀਆਂ ਦਾ ਡਾਕਟਰ ਥਣ ਚਾਰ ਹੀ ਹੋਣਗੇ, ਪੰਜੇ ਦੇ ਪੰਜੇ ਨਗਾਂ ਦਾ ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ ਤਾਂ।
ਠੀਕ ਆ। ਝੋਲੀ ਦਿਖਾਈ ਦਿੰਦੇ ਇਹਦੀ, ਕੋਈ ਚੱਕਰ ਹੀ ਨਹੀਂ। ਲੈ ਕਿਆ ਬਾਤ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਰੰਗ ਰੂਪ ਬਹੁਤ ਚੰਗਾ।
ਤੇ ਬਾਕੀ ਜਿਹੜਾ ਫੇਸ ਹੈਗਾ ਇਹਨਾਂ ਦੀ, ਬਿਊਟੀ ਆ, ਕੁਆਲਿਟੀ ਆ, ਉਹ ਬਹੁਤ ਜ਼ਿਆਦਾ ਚੰਗੀ ਹੈਗੀ।
ਹੂੰ ਹੂੰ
ਦੋਵੇਂ ABS ਦੀਆਂ, ਇਹ ਸਨੋਮੈਨ ਦਾ ਬੱਚਾ ਹੈਗਾ ਤੇ ਆਹ ਬਰੂਟ ਬਾਲ ਦਾ ਬੱਚਾ ਹੈਗਾ।
ਠੀਕ ਆ ਜੀ। ਠੀਕ ਆ ਬਾਈ।
ਹਾਂਜੀ, ਬਾਕੀ ਫੇਸ ਦੇਖਿਓ ਵੱਛੀ ਦਾ,
ਮਾਂ ਦਾ ਦੁੱਧ ਬਾਈ, ਫੇਸ ਬੜਾ ਕਮਾਲ ਆ ਯਾਰ ਹਨਾ।
28 30 ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਨੇਗੀਆਂ।
ਠੀਕ ਹੈ ਜੀ।
ਹਾਂਜੀ, ਫੇਸ ਦੇਖੋ, ਵਾਈਟ ਫੇਸ ਹੈਗਾ, ਫੇਸ ਫੂਸ ਬਹੁਤ ਜ਼ਿਆਦਾ ਚੰਗੇ ਹੈਗੇ ਦੋਵਾਂ ਦੇ, ਕੁਆਲਿਟੀ ਬਹੁਤ ਡਾਕਟਰ ਪੂਰੀ ਚੰਗੀ ਹੈਗੇ ਬੱਚੇ।
ਫੇਸ ਇਹਦਾ ਵੀ ਬਹੁਤ ਚੰਗਾ, ਕਿਆ ਬਾਤ ਆ, ਕੁਆਲਿਟੀ ਬਹੁਤ ਚੰਗੀ ਹੈ ਯਾਰ ਬੱਚੇ ਦੀ ਹਨਾ। ਹੂੰ, ਬਾਕੀ ਤੋਰਾ ਤਾਰਾ ਚੰਗਾ, ਚੰਗੀਆਂ ਨੇ, ਸਮੀਆਂ ਪਲੀਆਂ ਨੇ ਵੱਛੀਆਂ ਬਈ, ਦੋਨਾਂ ਦੀ ਉਮਰ ਸੇਮ ਆ ਬਾਈ। ਤੇ ਮੁੱਲ ਕੀ ਆ, ਜੋੜੇ ਦਾ ਹੀ ਕਰੋਗੇ ਫਿਰ?
ਮੁੱਲ ਡਾਕਟਰ ਚਾਹੇ 35,000 ਰੁਪਇਆ ਕਰਾ ਲੇ ਹਨਾ ਬੰਦਾ ਕੋਈ, ਆਪਾਂ 32,000 ਦੀ ਜੋੜੀ ਦੇ ਦਾਂਗੇ, ਮਾਨਤਾਨ ਫੇਰ ਵੀ ਕਰ ਦਾਂਗੇ ਜਾਇਜ਼ ਜਿਹਾ।
ਜੋੜੇ ਦਾ ਹੀ ਮੁੱਲ ਬਾਈ ਕਹਿੰਦਾ ਕਰਾਉਣਾ 35 ਕਰਾ ਲਓ, 32,000 ਦਾ ਜੋੜਾ ਦੇ ਦਾਂਗੇ, ਫਿਰ ਵੀ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਮਾਨਤਾਨ ਜ਼ਰੂਰ ਕਰ ਦਾਂਗੇ ਡਾਕਟਰ।
ਚੰਗੀਆਂ ਨੇ ਵੱਛੀਆਂ, ਸਮੀਆਂ ਪਲੀਆਂ ਨੇ ਬਈ, ਤੇ ਉਮਰ ਛੋਟੀ ਆ, ਉਸ ਹਿਸਾਬ ਨਾਲ ਕੱਦ ਵਿੱਡ ਰਾਜੀ ਰੂਜੀ ਚੰਗੀਆਂ ਨੇ, ਪੱਧਰ ਪੁੱਧਰ ਬਹੁਤ ਨੇ, ਮਾਂ ਦਾ ਦੁੱਧ ਚੰਗਾ, ਚੰਗੇ ਸੀਮਨ ਦੇ ਨੇ।
ਬਾਕੀ ਬੱਚੇ ਬਹੁਤ ਜ਼ਿਆਦਾ ਚੰਗੇ ਆ ਡਾਕਟਰ।
ਓਕੇ ਬਾਈ।
ਹਾਂ, ਤੈਨੂੰ ਪਤਾ ਵੀ ਰੰਗ ਰੂਪ ਬਹੁਤ ਸੋਹਣਾ ਹੈਗਾ ਤੇ ਥੱਲੋਂ ਹੁਣ ਜਿਹੜੀ ਅਡਰ ਦੀ ਕੁਆਲਿਟੀ ਆ, ਥਣ ਚਾਰ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵਾਂ ਹਨਾ।
ਓਕੇ ਭਰਾ।
ਹਾਂਜੀ।
ਅੱਗੇ ਬਈ ਐਰ ਸ਼ਹਿਰ ਮੰਗ ਇੰਨੀ ਕਾ ਵੀ ਮਿਲਦੀ ਨਹੀਂ ਹਨਾ ਬਈ?
ਅੱਗੇ ਬਾਈ ਐਰ ਸ਼ਹਿਰ ਆ ਗਈ। ਹਾਂ ਡਾਕਟਰ, ਇਹ ਬਹੁਤ ਘੱਟ ਪੀਸ ਹੀ ਆਉਂਦੇ ਜੀ ਆਪਣੇ ਕੋਲੇ ਵੀ, ਮੈਨੂੰ ਲੱਗਦਾ ਵੀ 7-8 ਵੀਡੀਓ ਬਣਾ ਲਈਆਂ ਤੂੰ ਪਹਿਲਾਂ, ਅੱਜ 7ਵੀਂ 8ਵੀਂ ਵੀਡੀਓ ਬਾਅਦ ਆਏ ਆਪਣੇ ਕੋਲੇ ਇਹ ਨਗ।
ਬਹੁਤ ਘੱਟ ਮਿਲਦੀ ਆ ਬਈ। ਸਹੀ ਗੱਲ ਆ। ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਸਮੀ ਪਲੀ ਆ।
ਡਾਕਟਰ 10 ਤੋਂ 11 ਮਹੀਨੇ ਦੀ ਏਜ ਆ ਵੱਛੀ ਦੀ।
ਓਕੇ।
ਵੱਛੀ ਦਾ ਸਟਰਕਚਰ ਤੇ ਵੱਛੀ ਥੱਲੇ ਝੋਲੀ ਦੇਖਣ ਵਾਲੀ ਹੈਗੀ, ਗੱਬਣ ਵਾਲੀ ਝੋਲੀ ਦਿਖਾਉਂਦੀ ਆ ਵੱਛੀ, ਤੇ ਥਣ ਵੀ ਥੱਲੇ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਤਾਂ।
ਕਮਾਲ। ਦਿਖਾਉਣ ਕਿਆ ਬਾਤ ਆ ਬਈ, ਸੱਚੀ ਗੱਭਣਾ ਵਾਂਗੂ ਝੋਲੀਆਂ, ਗੱਦੀ ਪੱਟੀ ਬੈਠੀ ਆ ਹਨਾ।
ਹਾਂ, ਜਾਨ ਜੰਦ ਪੂਰੀ ਫੁੱਲ ਆ ਗਈ ਵੱਛੀ ਦੀ, ਤੇ ਫੇਸ ਦੀ ਜਿਹੜੀ ਬਿਊਟੀ, ਨਿੱਕਾ ਜਿਹਾ ਫੇਸ ਆ ਬਿਲਕੁਲ।
ਦੇ ਲੰਮੀ ਲੰਮੀ ਬਹੁਤ ਆ ਬਈ, ਫੇਸ ਦੇ। ਹਾਂ, ਬੋਦੀ ਬਹੁਤ ਚੰਗੀ ਆ ਯਾਰ ਹਨਾ, ਸਨੱਖ ਪੁਣਾ ਵੱਛੀ ਦੇ ਵਿੱਚ ਚੰਗਾ ਗਾ ਬਾਈ।
ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ ਵੱਛੀ 'ਚ।
ਕਿਹੜੇ ਸੀਮਨ ਦੀ ਆ ਭਰਾ?
ਇਹ ਡਾਕਟਰ ਬਾਰਡ ਵਾਈਡ ਦੀ ਹੈਗੀ ਤੇ ਡਿਟੇਲ ਬਾਕੀ ਦੀ ਆਪਾਂ ਦੇਖ ਕੇ ਦੱਸ ਦਾਂਗੇ ਕਾਪੀ ਤੋਂ।
ਓਕੇ, ਠੀਕ ਆ।
ਹਾਂਜੀ।
ਮਾਂ ਦਾ ਦੁੱਧ ਬਾਈ?
ਮਾਂ ਦਾ ਡਾਕਟਰ ਇਹਦਾ ਸੀਗਾ 28-29 ਕਿਲੋ।
ਠੀਕ ਹੈ ਵੀਰੇ।
ਹਾਂਜੀ।
ਮੁੱਲ ਕੀ ਆ ਜਾਇਜ਼ ਆ ਫਿਰ?
ਮੁੱਲ ਡਾਕਟਰ ਚਾਹੇ 30 ਕਰਾ ਲਓ ਚਾਹੇ 28 ਕਰਾ ਲਓ, ਆਪਾਂ 26,000 ਦੀ ਵੱਛੀ ਦੇ ਦਾਂਗੇ।
ਠੀਕ ਆ, ਮੁੱਲ 30 ਕਰਾ ਲਓ, 28 ਕਰਾ ਲਓ।
ਹਾਂਜੀ। ਕਹਾਂ ਮੰਨ ਕੇ ਚੱਲੋ ਵੀ ਮਹੀਨੇ ਦੇ ਲਗਭਗ ਟੀਕਾ ਲੈ ਜਾਣਾ ਵੱਛੀ ਨੇ, ਤੇ ਥੱਲੇ ਝੋਲੀ ਝੂਲੀ ਵਾਲਾ ਤਾਂ ਜਿਵੇਂ ਕਹਿੰਦੇ ਅੰਤ ਹੀ ਕੋਈ ਨਹੀਂ ਲੈ।
ਠੀਕ ਆ, 26,000 ਦੀ ਵੱਛੀ ਬਾਈ ਕਹਿੰਦਾ ਦੇ ਦਾਂਗੇ। ਚੰਗੀ ਆ ਬੱਚੀ, ਝੋਲੀ ਕਮਾਲ ਆ ਹਨਾ, ਕਿਆ ਬਾਤ ਆ, ਝੋਲੀ ਬਹੁਤ ਚੰਗੀ ਆ, ਹਾਈਟ ਚੰਗੀ ਆ।
ਪਹਿਲਣ ਵੱਛੀ 25-26 ਕਿਲੋ ਦੁੱਧ ਕੱਢ ਦੂਗੀ ਜੇ ਚੰਗੀ ਕੇਅਰ ਹੋਊਗੀ। ਹਾਂ, ਕੁਆਲਿਟੀ ਪੂਰੀ ਟੌਪ ਆ ਵੱਛੀ ਦੀ।
ਫੇਸ ਦੇਖੋ ਕਰਮ ਵਾਲੀ ਦਾ, ਫੇਸ ਬੜਾ ਚੰਗਾ ਬਈ, ਸਹੀ ਲੱਗ, ਕੁਆਲਿਟੀ ਫੁੱਲ ਆ ਵੱਛੀ ਚ, ਮੁੱਲ ਵੀ ਜਾਇਜ਼ ਆ, ਮਾਨਤਾਨ ਹੋ ਜਾਊਗਾ। ਅੱਗੇ ਭਰਾ ਲਾਸਟ, ਕਿੰਨੀ ਉਮਰ ਹੈ ਜੀ?
ਇਹਦੀ ਡਾਕਟਰ ਹੋਊਗੀ 12-13 ਮਹੀਨੇ ਦੀ ਉਮਰ।
ਠੀਕ ਆ।
ਗੱਲ ਕਰ ਸੰਭੀ ਵੀ ਨਹੀਂ, ਜਾਨ ਜਾਂਦੇ ਜ਼ਰੂਰ ਘੱਟ, ਤੇ ਦੰਦੋਂ ਜਮਾ ਓਰੀਜਨਲ ਕੱਚੀ ਖੀਰੀ ਹੈਗੀ, ਕੋਈ ਇਹ ਨਾ ਹੋਵੇ ਪੱਕੜ ਜੀ ਦੇਖ ਕੇ ਅਗਲਾ ਕਹਿ ਦੇ ਵੀ ਯਾਰ ਖੀਰੀ ਨਹੀਂ ਹੋਣੀ। ਆ ਲਓ ਆਪਾਂ ਦਿਖਾ ਵੀ ਦਿੰਦੇ ਆ।
ਠੀਕ ਆ, ਲੈ ਬਈ ਦੰਦ ਦਿਖਾ ਦੇ, ਕਿਆ ਬਾਤ ਆ, ਦੰਦਾਂ ਚੋਂ ਬਈ ਬਿਲਕੁਲ ਖੀਰੀ ਆ, ਫੇਸ ਬੜਾ ਕਮਾਲ ਦਾ, ਰੰਗ ਰੂਪ ਚੰਗਾ।
ਲੈ ਫੇਸ ਬਿਊਟੀ ਬਹੁਤ ਚੰਗੀ ਹੈਗੀ, ਕੁਆਲਿਟੀ ਚੰਗੀ ਹੈਗੀ, 27-28 ਕਿਲੋ ਵਾਲੀ ਗਾਂ ਦੀ ਵੱਛੀ ਹੈ, ਗੱਲ ਕਰ ਸੰਭੀ ਵੀ ਨਹੀਂ। ਰੌਲਾ ਇਹ ਵੀ ਜੇ ਸਮਾਈ ਹੋ ਗਈ ਮਹੀਨਾ ਸਵਾ ਮਹੀਨਾ ਨੇ ਟੀਕਾ ਲੈ ਲੈਣਾ, ਕੱਦ ਕਾਠ ਚੰਗਾ ਹੈਗਾ ਵੱਛੀ ਦਾ।
ਸਮੀ ਨਹੀਂ ਗੱਲੀ ਹਨਾ, ਚਾਰ ਚੂਰ ਖਾ ਗਈ, ਦੋ ਗੱਟੇ ਫੀਡ ਦੇ ਖਾ ਗਈ ਹਨਾ, ਬਣ ਜਾਣਾ ਵੱਛੀ ਨੇ।
ਹਾਂ, ਟੀਕੇ ਦੇ ਵੈਸੇ ਕਾਬਲ ਹੈਗੀ, ਤੇ ਬਾਕੀ ਊਂ ਓਕੇ ਹੈਗੀ, ਰੰਗ ਰੂਪ ਚੰਗਾ ਹੈਗਾ, ਬਾਕੀ ਫੇਸ ਫੂਸ ਵੀ ਚੰਗਾ ਹੈਗਾ।
ਠੀਕ ਹੈ, ਤਕਰੀਬਨ ਕਾਬਲ ਹੋ ਜਾਣਾ, weight ਦੀ ਘਾਟ ਆ ਕੱਲੀ। ਸਹੀ ਗੱਲ ਆ।
ਤੇ ਮੁੱਲ ਵੀ ਡਾਕਟਰ ਦਾ ਉਹੇ ਜਿਹਾ ਹੀ ਹੈਗਾ, 17,000 ਰੁਪਇਆ ਮੁੱਲ ਆ ਤੇ ਵਿੱਚੋਂ ਮਾਨਤਾਨ ਕਰ ਦਾਂਗੇ,
17,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਤੇ ਹੈ ਵੀ ਟੀਕੇ ਦੇ ਕਾਬਲ ਜਿਵੇਂ ਕਹਿੰਦੇ ਕਿ 17,000 ਚ।
ਕਿੰਨਾ ਦੁੱਧ ਸੀ ਮਾਂ ਥੱਲੇ ਜੀ?
ਇਹਦੇ ਥੱਲੇ ਡਾਕਟਰ 27-28 ਕਿਲੋ ਜੀ।
ਠੀਕ ਆ ਬਾਈ।
ਬਾਕੀ ਫੇਸ ਦੇਖੋ ਵੱਛੀ ਦਾ।
ਕਿਹੜੇ ਸੀਮਨ ਦੀ ਆ ਭਰਾ?
ਇਹ ਡਾਕਟਰ ABS ਦੀ ਹੈਗੀ, ਬਾਕੀ ਡਿਟੇਲ ਸਾਰੀ ਆਪਾਂ ਲਿਖ ਕੇ ਲਈ ਹੈਗੀ, ਉਹ ਆਪਾਂ ਦੇ ਦਾਂਗੇ ਜਿਹੜੇ ਜਿਹੜੇ ਵੀਰ ਨੇ ਜਿਹੜੀ ਜਿਹੜੀ ਡਿਟੇਲ ਲਈ।
ਠੀਕ ਆ ਬਾਈ।
ਹਾਂਜੀ।
ਠੀਕ ਆ। ਨਾਗਸੀ ਭਰਾ ਬਾਈ, ਜੇ ਕੋਈ ਪੰਜੇ ਇਕੱਠੇ ਹੀ ਲੈ ਜੇ ਬਾਈ ਯਾਰ।
ਜੇ ਕੋਈ ਡਾਕਟਰ ਪੰਜੇ ਦੇ ਪੰਜੇ ਨਾਲ ਇਕੱਠੇ ਲੈ ਜੂਗਾ ਜੀ, ਤਾਂ ਆਪਾਂ ਉਸ ਹਿਸਾਬ ਨਾਲ ਕੈਲਕੂਲੇਸ਼ਨ ਜਿਨ੍ਹਾਂ ਦੀ ਕਰਕੇ ਦੱਸ ਹੀ ਦਿੰਨੇ ਹੈਗੇ।
ਠੀਕ ਆ।
ਵੱਛੀਆਂ ਬਾਈ ਪੰਜੇ ਚੰਗੀਆਂ ਨੇ ਹਨਾ, ਉਹਨਾਂ ਦੀ ਉਮਰ ਛੋਟੀ ਆ, ਬੱਚੇ ਬਹੁਤ ਚੰਗੇ ਨੇ। ਆ ਜੋੜੀ ਤਾਂ ਕਮਾਲ ਆ ਬਾਈ, ਐਰ ਸ਼ਹਿਰ ਆ, ਮਿਲਦੀ ਬਹੁਤ ਘੱਟ ਆ, ਮੁੱਲ ਜਾਇਜ਼ ਆ ਉਸ ਹਿਸਾਬ ਨਾਲ।
ਇਹ ਆਪਾਂ ਡਾਕਟਰ 75,000 ਦੇ ਪੰਜੇ ਬੱਚੇ ਦੇ ਦਾਂਗੇ ਜੀ।
ਠੀਕ ਆ, 75,000 ਦੇ ਮਾਨਤਾਨ ਹੋ ਜੂ ਨਾ?
ਮਾਨਤਾਨ ਜਾਇਜ਼ ਕਰ ਦਿਆਂਗੇ ਜੀ।
ਇਕੱਠੀਆਂ ਲਾਉਂਗੇ 75,000 ਦੀਆਂ ਦੇ ਦਿਆਂਗੇ ਬਾਈ ਕਹਿੰਦਾ, ਤੇ ਫੇਰ ਵੀ ਚਲੋ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ। ਕਿਰਾਏ ਦਾ ਕੀ ਹਿਸਾਬ ਕਿਤਾਬ ਆ ਬਾਈ?
ਕਿਰਾਇਆ ਡਾਕਟਰ ਜਿਹੜਾ ਕੋਈ ਖਰੀਦ ਕਰੂ ਉਸੇ ਦਾ ਹੀ ਹੋਊਗਾ, ਕਿਉਂਕਿ ਆਪਣੇ ਜਮਾਂ ਜੈਨੂਅਲ ਜੇ ਰੇਟ ਹੀ ਹੈਗੇ, ਕੋਈ ਬਾਹਲਾ ਮਾਰਜਨ ਹੈ ਨਹੀਂ ਇਹਨਾਂ 'ਚ।
ਬਹੁਤ ਠੀਕ ਆ ਬਾਈ, ਧੰਨਵਾਦ।
ਹਾਂਜੀ।